ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ। ਬਣਾ ਲਿਆ ਜੀ ਆਪਾਂ ਚੈਨ। ਇਹ ਦੋ ਸਲਾਈਆਂ ਬਣਾ ਲਈਆਂ ਜੀ ਆਪਾਂ ਨੇ। ਇਹ ਆਪਾਂ ਨੇ ਸਤਾਈ ਕੁੰਡੇ ਲਏ ਨੇ ਜੀ। ਆਪਾਂ ਡਿਜ਼ਾਈਨ ਸ਼ੁਰੂ ਕਰਦੇ ਹਾਂ ਜੀ। ਇੱਕ ਕੁੰਡਾ ਉਤਾਰ ਲਿਆ ਜੀ। ਇੱਕ ਕੁੰਡਾ ਆਪਾਂ ਸੋਰੀ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ। ਇੱਕ, ਦੋ, ਤਿੰਨ, ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਇੱਧਰਲੀ ਸਿਲਾਈ ਤੇ ਲਵਾਂਗੇ ਜੀ ਤਿੰਨ ਕੁੰਡੇ। ਧਾਗਾ ਪਿੱਛੇ ਕਰਾਂਗੇ ਜੀ। ਫਿਰ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ। ਇੱਕ, ਦੋ, ਤਿੰਨ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਾਂਗੇ ਜੀ। ਇੱਕ, ਦੋ, ਤਿੰਨ, ਤਿੰਨ ਕੁੰਡੇ ਪੁੱਠੇ ਬੁਣ ਲਏ। ਫਿਰ ਆਪਾਂ ਇੱਧਰ ਪਾ ਲਾਂਗੇ ਸਿਲਾਈ ਤੇ ਵਾਪਸ। ਤਿੰਨ, ਧਾਗਾ ਪਿੱਛੇ ਕਰਾਂਗੇ ਜੀ। ਫਿਰ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ। ਇੱਕ, ਦੋ, ਤਿੰਨ। ਫਿਰ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਧਾਗਾ ਅੱਗੇ ਲੈ ਕੇ ਆਵਾਂਗੇ ਜੀ। ਫਿਰ ਆਪਾਂ ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ। ਇੱਕ, ਦੋ, ਤਿੰਨ। ਫਿਰ ਆਪਾਂ ਇੱਧਰਲੀ ਸਿਲਾਈ ਤੇ ਲਵਾਂਗੇ ਜੀ। ਫਿਰ ਆਪਾਂ ਧਾਗਾ ਪਿੱਛੇ ਕਰਾਂਗੇ ਜੀ। ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ, ਦੋ, ਤਿੰਨ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ। ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਇੱਕ, ਦੋ, ਤਿੰਨ। ਫਿਰ ਆਪਾਂ ਇੱਧਰਲੀ ਸਿਲਾਈ ਤੇ ਪਾਵਾਂਗੇ ਜੀ ਤਿੰਨ ਕੁੰਡੇ। ਧਾਗਾ ਪਿੱਛੇ ਕਰਾਂਗੇ ਜੀ। ਫਿਰ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ। ਇੱਕ, ਦੋ, ਤਿੰਨ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਾਂਗੇ ਜੀ। ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਇੱਕ, ਦੋ, ਤਿੰਨ। ਫਿਰ ਆਪਾਂ ਇੱਧਰਲੀ ਸਿਲਾਈ ਤੇ ਲਵਾਂਗੇ ਜੀ ਤਿੰਨ ਕੁੰਡੇ। ਧਾਗਾ ਪਿੱਛੇ ਕਰਾਂਗੇ ਜੀ। ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ। ਇੱਕ, ਦੋ, ਤਿੰਨ। ਫਿਰ ਆਪਾਂ ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ। ਇੱਕ, ਦੋ, ਤਿੰਨ। ਤਿੰਨ ਕੁੰਡੇ ਪੁੱਠੇ ਬੁਣ ਲਏ। ਫਿਰ ਆਪਾਂ ਇਹਨਾਂ ਨੂੰ ਇੱਧਰ ਪਾਵਾਂਗੇ ਸਿਲਾਈ ਤੇ। ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ। ਇੱਕ, ਦੋ, ਤਿੰਨ। ਫਿਰ ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਸਾਈਡ ਵਾਲਾ ਵੀ ਸਿੱਧਾ ਹੀ ਬੁਣ ਲਾਂਗੇ ਜੀ ਕੁੰਡਾ। ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਇਹਦੀ ਪੁੱਠੀ ਬਣੂਗੀ ਸਾਰੀ, ਸਾਰੀ ਸਿਲਾਈ ਇਹ ਪੁੱਠੀ ਬਣੂਗੀ। ਬਹੁਤ ਈਜੀ ਡਿਜਾਇਨ ਹੈ ਜੀ। ਲਓ ਜੀ, ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ। ਆਪਾਂ ਸਿੱਧੀ ਸਿਲਾਈ ਤੇ ਆ ਗਏ। ਫਿਰ ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਧਾਗਾ ਅੱਗੇ ਕਰਾਂਗੇ ਜੀ। ਫਿਰ ਆਪਾਂ ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਫਿਰ ਵਾਪਸ ਇੱਧਰ ਲਵਾਂਗੇ ਤਿੰਨ ਕੁੰਡੇ, ਧਾਗਾ ਪਿੱਛੇ ਕਰਾਂਗੇ ਜੀ, ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ। ਫਿਰ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਧਾਗਾ ਅੱਗੇ ਕਰਾਂਗੇ ਜੀ, ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਫਿਰ ਆਪਾਂ ਇੱਧਰਲੀ ਸਿਲਾਈ ਤੇ ਲਵਾਂਗੇ ਤਿੰਨ ਕੁੰਡੇ, ਧਾਗਾ ਪਿੱਛੇ ਕਰਾਂਗੇ ਜੀ। ਫਿਰ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਫਿਰ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਧਾਗਾ ਅੱਗੇ ਕਰਾਂਗੇ ਜੀ। ਆਪਾਂ ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਫਿਰ ਤਿੰਨ ਕੁੰਡੇ ਆਪਾਂ ਇੱਧਰਲੀ ਸਿਲਾਈ ਤੇ ਲਵਾਂਗੇ ਜੀ, ਧਾਗਾ ਪਿੱਛੇ ਕਰਾਂਗੇ ਜੀ, ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਫਿਰ ਧਾਗਾ ਅੱਗੇ ਕਰਕੇ ਇੱਕ, ਦੋ, ਤਿੰਨ, ਤਿੰਨ ਕੁੰਡੇ ਪੁੱਠੇ ਬੁਣ ਲਏ।
ਫਿਰ ਆਪਾਂ ਇੱਧਰ ਪਾਵਾਂਗੇ ਜੀ ਤਿੰਨ ਕੁੰਡੇ ਸਿਲਾਈ ਤੇ, ਧਾਗਾ ਪਿੱਛੇ ਕਰਾਂਗੇ ਜੀ, ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ, ਇੱਕ, ਦੋ, ਤਿੰਨ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਫਿਰ ਆਪਾਂ ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ। ਬਹੁਤ ਹੀ ਆਸਾਨ ਜਿਹਾ ਡਿਜਾਇਨ ਹੈ ਜੀ, ਸਿਰਫ ਇੱਕ ਹੀ ਸਿਲਾਈ 'ਚ ਡਿਜਾਇਨ ਪੈਂਦਾ ਜੀ ਇਹ। ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ। ਸੋ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਫਿਰ ਆਪਾਂ ਤਿੰਨ ਕੁੰਡੇ ਪੁੱਠੇ ਬੁਣਾਂਗੇ, ਇੱਕ, ਦੋ, ਤਿੰਨ। ਫਿਰ ਆਪਾਂ ਇੱਧਰ ਸਿਲਾਈ ਤੇ ਪਾਵਾਂਗੇ ਜੀ, ਦੁਬਾਰੇ ਬੁਣਾਂਗੇ ਇਹਨਾਂ ਨੂੰ ਕੁੰਡਿਆਂ ਨੂੰ। ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ, ਇੱਕ, ਦੋ, ਤਿੰਨ। ਹੁਣ ਆਪਣੇ ਸਾਈਡ ਵਾਲੇ ਦੋ ਕੁੰਡੇ ਸਿੱਧੇ ਬੁਣਾਂਗੇ। ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ, ਪੁੱਠੀ ਸਿਲਾਈ ਫਿਰ ਸਾਰੀ ਪੁੱਠੀ ਬਣੂਗੀ, ਸਿਰਫ ਸਿੱਧੇ ਪਾਸੇ ਇੱਕ ਸਿਲਾਈ 'ਚ ਡਿਜਾਇਨ ਬਣਦਾ ਜੀ ਇਹ। ਸਾਰੀ ਸਿਲਾਈ ਪੁੱਠੀ ਬਣਾਵਾਂਗੇ। ਦੇਖੋ ਜੀ, ਆਪਣੇ ਦੋ ਡਿਜਾਇਨ ਬਣ ਕੇ ਤਿਆਰ ਹੋ ਗਏ। ਛੋਟੇ ਛੋਟੇ ਡਿਜਾਇਨ ਦੇਖੋ ਜੀ ਕਿੰਨਾ ਸੋਹਣਾ ਲੱਗਦਾ। ਅੱਗੇ ਦਿਖਾਉਂਦੇ ਹਾਂ ਤੁਹਾਨੂੰ ਹੋਰ ਬਣਾ ਕੇ। ਦੇਖੋ ਜੀ, ਅੱਗੇ ਅੱਗੇ ਬਣਾਵਾਂਗੇ ਤਾਂ ਇੱਦਾਂ ਬਣ ਕੇ ਤਿਆਰ ਹੋਊਗਾ ਜੀ ਡਿਜਾਇਨ। ਦੇਖੋ ਜੀ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ, ਨਾਲ ਬਿਲਕੁਲ ਆਸਾਨੀ ਨਾਲ ਬਣ ਕੇ ਤਿਆਰ ਹੋਇਆ ਜੀ। ਸਿਰਫ ਇੱਕ ਹੀ ਸਿਲਾਈ 'ਚ ਡਿਜ਼ਾਇਨ ਪੈਂਦਾ ਜੀ, ਇੱਕ ਆਪਣੀ ਪੁੱਠੀ ਸਿਲਾਈ ਪੁੱਠੀ ਬਣਦੀ ਹੈ ਸਾਰੀ। ਬਣਾਓ ਜੀ ਤੁਸੀਂ ਡਿਜ਼ਾਇਨ। ਹਾਂਜੀ, ਇਹ ਸਕੀਵੀ ਆਪਾਂ ਨੇ ਪਹਿਲਾਂ ਦਿਖਾਈ ਸੀ ਵੀਡੀਓ 'ਚ। ਇਹ ਆਪਣੇ ਕੋਲੇ ਲਖਵਿੰਦਰ ਕੌਰ ਦਾ ਕਮੈਂਟ ਆਇਆ ਸੀ, ਕਹਿੰਦੇ ਉਹਦਾ ਪੂਰਾ ਨਾਪ ਦੱਸੋ ਜੀ, ਅਸੀਂ ਬਣਾਉਣੀ ਆ ਸਕੀਵੀ ਇੱਦਾਂ ਦੀ, ਕਿੰਨੇ ਕੁੰਡੇ ਪਏ ਨੇ, ਕਿੰਨੀ ਲੰਬਾਈ ਰੱਖੀ ਹੈ, ਆਪਾਂ ਉਹ ਦੱਸਣਾ ਜੀ। ਹੁਣ ਆਪਾਂ ਨੇ ਇਹਦੇ ਬੈਕ ਸਾਈਡ 'ਤੇ ਪੰਜਾਹ ਜੋਟੇ ਪਏ ਨੇ ਜੀ। ਫਿਰ ਆਪਾਂ ਦੋ ਪੁੱਠੇ ਦੋ ਸਿੱਧੇ ਦਾ ਬਾਰਡਰ ਬਣਾਇਆ ਜੀ।
ਆਪਣੇ ਅਗਲੀ ਸਾਈਡ ਤੇ ਆਪਾਂ ਨੇ ਪੱਚੀ ਚੋਟੇ ਪਾਏ ਨੇ ਜੀ, ਦਸ ਕੁੰਡੇ ਆਪਾਂ ਪੱਟੀ ਦੇ ਰੱਖੇ ਨੇ ਜੀ। ਇਹ ਵਾਲਾ ਡਿਜਾਇਨ ਪਾਇਆ ਹੋਇਆ ਜੀ ਆਪਾਂ ਨੇ। ਆਗੇ ਬਾਜੂ ਬਾਂਹ ਦੇ ਕੁੰਡੇ ਆਪਾਂ ਨੇ ਬਾਈ ਬਾਈ ਜੋਟੇ ਪਾਏ, ਫਿਰ ਦੋ ਪੁੱਠੇ ਦੋ ਸਿੱਧੇ ਦਾ ਬਾਰਡਰ ਬਣਾਇਆ ਜੀ। ਬਾਰਡਰ ਦਾ ਨਾਪ ਦੇਖ ਲੈਂਦੇ ਜੀ, ਦੋ ਇੰਚ ਦਾ ਬਾਰਡਰ ਬਣਾਇਆ ਜੀ ਆਪਾਂ ਨੇ। ਉਸ ਤੋਂ ਬਾਅਦ ਖਰੋਸ਼ੀਏ ਦੀ ਬੀਡਿੰਗ ਆ ਜਾਂਦੀ ਹੈ ਜੀ। ਤਾਂ ਦੋ ਇੰਚ ਦਾ ਬਾਰਡਰ ਆਪਣਾ ਤਿਆਰ ਕੀਤਾ ਹੋਇਆ ਜੀ। ਆਪਾਂ ਲੰਬਾਈ ਦੱਸ ਦਿੰਦੇ ਹਾਂ ਇਹਦੀ। ਇਹਦੀ ਲੰਬਾਈ ਹੈਗੀ ਸਤਾਰਾਂ ਇੰਚ। ਉਸ ਤੋਂ ਬਾਅਦ ਆਪਾਂ ਨੇ ਇਹਦੀ ਖਰੋਸ਼ੀਏ ਨਾਲ ਬੀਡਿੰਗ ਕੀਤੀ ਹੋਈ ਹੈ ਜੀ। ਇਹ ਆਪਣੀ ਬਾਂਹ ਦੀ ਲੰਬਾਈ ਹੈਗੀ ਹੈ ਉੱਨੀ ਇੰਚ, ਉੱਨੀ ਇੰਚ ਬਾਂਹ ਦੀ ਲੰਬਾਈ ਰੱਖੀ ਹੈ ਜੀ ਆਪਾਂ ਨੇ। ਇਹ ਸਾਰਾ ਆਪਾਂ ਨੇ ਨਾਪ ਦੱਸਤਾ ਜੀ, ਦੇਖ ਲਿਓ ਜੀ ਤੁਸੀਂ, ਫਿਰ ਬਣਾਓ ਜੀ ਦੇ ਨਾਲ ਡਿਸਕੀ ਵੀ। ਚਲੋ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।